ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਦੇ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ ਤੇ ਸਿੱਖ ਕੌਮ ਦੇ ਅਮਰ ਸ਼ਹੀਦ, ਤੇ ਉਹ ਦਿਨ ਕਿਹੜਾ ਹੈ ਜਿਸ ਦਿਨ ਸਿੱਖ ਕੌਮ ਦਾ ਕੋਈ ਸ਼ਹੀਦ ਨਹੀਂ ਹੋਇਆ? ਸੋ ਇਸ ਬੋਰਡ ਦੇ ਉੱਤੇ ਬੜਾ ਸੋਹਣਾ ਲਿਖਿਆ ਹੋਇਆ ਹੈ ਕਿ ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਤੇਗ ਬਹਾਦਰ ਜੀ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਚਮਕੌਰ ਦੇ ਸ਼ਹੀਦ, ਸਰਹੰਦ ਦੇ ਸ਼ਹੀਦ, ਤੇ ਉਸ ਤੋਂ ਬਾਅਦ ਜੋ ਮੁਕਤਸਰ ਦੇ ਸ਼ਹੀਦ, ਸਾਰੇ ਸੰਨ ਦੇ ਈਸਵੀ ਦੇ ਨਾਲ ਲਿਖੇ ਹੋਏ ਨੇ। ਸੋ ਉਹਨਾਂ ਅਮਰ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਹੈ। ਦੇਖੋ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਬੰਦਾ ਸਿੰਘ ਜੀ ਬਹਾਦਰ, ਕਿ ਮੁਕਤਸਰ ਦੇ ਸ਼ਹੀਦ ਚਾਲੀ ਸਿੰਘ ਸਤਾਰਾਂ ਸੌ ਪੰਜ ਈਸਵੀ, ਭਾਈ ਤਾਰਾ ਸਿੰਘ ਜੀ, ਭਾਈ ਬੋਤਾ ਸਿੰਘ ਜੀ, ਭਾਈ ਦੀਪ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ, ਸੁੱਖਾ ਸਿੰਘ ਜੀ ਤੇ ਭੰਗਾਣੀ ਜੀ ਯੁੱਧ ਦੇ ਸ਼ਹੀਦ, ਤੇ ਅੱਗੇ ਭਾਈ ਗੁਰਬਖਸ਼ ਸਿੰਘ ਜੀ ਤੋਂ ਅੱਗੇ ਆਪਾਂ ਦੇਖਦੇ ਹਾਂ ਅਟਾਰੀ ਦੇ ਸ਼ਹੀਦ, ਨਨਕਾਣਾ ਸਾਹਿਬ ਦੇ ਸ਼ਹੀਦ। ਸੋ ਇਹ ਮਹਾਨ ਸ਼ਹੀਦ ਆਪਣੀ ਸਿੱਖੀ ਸਿਦਕ ਨੂੰ ਨਿਭਾ ਗਏ। ਸੋ ਲਗਾਤਾਰ ਲਿਖੇ ਹੋਏ ਨੇ ਇਹ ਉੱਨੀ ਸੌ ਸੰਤਾਲੀ ਦੇ ਸ਼ਹੀਦ, ਉੱਨੀ ਸੌ ਚੁਰਾਸੀ ਦੇ ਸ਼ਹੀਦ। ਸੋ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਹੈ ਜੋ ਆਪਣੇ ਦੇਸ਼ ਤੋਂ, ਕੌਮ ਤੋਂ ਕੁਰਬਾਨ ਹੋ ਗਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।